ਜੈ ਬਾਬਾ ਸ਼੍ਰੀ ਚੰਦਰ ਭਗਵਾਨ ਕੀ, ਬੋਲ ਆਪਣੇ ਆਪਣੇ ਗੁਰੂ ਮਹਾਰਾਜ ਕੀ। ਇਹ ਡੇਰਾ ਬਾਬਾ ਦਿਆਲ ਦਾਸ ਜੀ, ਬਾਬਾ ਰੰਗੀ ਰਾਮ ਜੀ, ਰਾਮਾ ਮੰਡੀ, ਜ਼ਿਲ੍ਹਾ Bathinda, ਜੋ ਕਿ ਕੰਮ ਥੋੜ੍ਹੇ ਹੀ ਚਿਰ ਵਾਸਤੇ ਸੰਤਾਂ ਦੀ ਕੋਈ ਸਮੱਸਿਆ ਕਾਰਨ ਇਹ ਕੰਮ ਰੁਕਿਆ ਹੋਇਆ ਸੀ। ਅੱਜ ਇਹ ਡੇਰਾ ਚਾਲੂ ਕਰ ਦਿੱਤਾ ਗਿਆ ਹੈ, ਜੋ ਕਿ ਹੀਰੇ ਵਾਲੇ ਸੰਤ ਬਾਬਾ ਮਹੰਤ ਬਾਬਾ ਕੇਸੋ ਰਾਮ ਜੀ, ਸੰਤ ਬਾਬਾ ਗੋਵਿੰਦਾਨੰਦ ਜੀ ਹੀਰੇ ਵਾਲੇ, ਜੋ ਕਿ ਉਹਨਾਂ ਦੀ ਅਗਵਾਈ ਹੇਠ ਕੰਮ ਮੁਕੰਮਲ ਕੀਤਾ ਜਾ ਰਿਹਾ ਹੈ ਤੇ ਇਸ ਕਰਕੇ ਅਖੰਡ ਪਾਠਾਂ ਦੇ ਭੋਗ ਪ੍ਰਕਾਸ਼ ਹੋਣਗੇ। Jai Ho ਬਾਬਾ, ਜੈ ਬਾਬਾ ਦਾ। ਹੈ ਜੀ, ਅਖਬਾਰ 'ਚ ਵੀ ਪੈ ਜੂਗਾ।
ਆ ਵੀਡੀਓ ਪੈ ਜੂਗੀ ਹੁਣ ਸਾਰੇ। ਠੀਕ ਹੈ, ਚੈਨਲ ਆ, ਚੈਨਲ ਇਹਦਾ।
ਲਓ ਜੀ, ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੇ ਹੁੰਮ ਹਮਾ ਕੇ ਪਹੁੰਚੋ ਇੱਥੇ।
ਦਰਸ਼ਨ ਕਰਨ ਆਇਆ ਕਰੋ।
ਜਿਸ ਨੇ ਵੀ ਕੋਈ ਦਰਸ਼ਨ ਕਰਨੇ ਆ, ਦਰਸ਼ਨ ਕਰੋ। ਜੋ ਵੀ ਆਪਣੀ ਮਨੋਕਾਮਨਾ ਪੂਰੀ ਲੈ ਕੇ ਆਉਂਦਾ, ਉਹਦੀ ਸਾਰੀ ਮੁਰਾਦ ਪੂਰੀ ਕੀਤੀ ਜਾਵੇਗੀ ਤੇ ਹੁੰਦੀ ਵੀ ਆ। ਜੈ।
ਆਹ ਚ ਪਾਏਗਾ ਹੁਣ।